ਪਿੱਛੋਂ ਵਾਢੀ ਬੂਡੀ ਦਾ ਕਿਵੇਂ ਚੱਲ ਰਿਹਾ ਫਿਰ?
ਵਧੀਆ ਚੱਲ ਰਿਹਾ ਜੀ ਵਾਢੀ ਬੂਡੀ ਦਾ, ਵੀ ਜਦੋਂ ਅਸੀਂ ਆਵਾਂਗੇ ਪਿੰਡ ਚੋਂ ਤੇ ਸਾਡੀ ਕਣਕ ਵੀ ਗੁਆਂਢੀ ਸੁੱਟਣਗੇ, ਸਾਡੀ ਵਾਢੀ 'ਚ ਵੀ ਮਦਦ ਕਰਨਗੇ, ਪਿੰਡ ਵਾਲੇ ਸਾਡੀ ਤੂੜੀ ਵੀ ਬਣਾਉਣਗੇ। ਅਸੀਂ ਇਹ ਸਕੀਮਾਂ ਬਣਾ ਲਈਆਂ ਹੋਈਆਂ ਨੇ। ਇਹ ਹੁਣ ਵਾਢੀਆਂ ਵੇਲੇ ਕਣਕਾਂ ਸਾਂਭਣੀਆਂ, ਤੂੜੀਆਂ ਬਣਾਉਣੀਆਂ। ਹੁਣ ਅਸੀਂ ਵੀਹ ਤਰੀਕ ਤੋਂ ਆਪਣੀਆਂ ਬੀਬੀਆਂ ਘਰੋਂ ਵੀ ਭੈਣਾਂ ਨੂੰ, ਬੀਬੀਆਂ ਮਾਵਾਂ ਨੂੰ ਭੇਜ ਰਹੇ ਹਾਂ।
ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਕੀ ਨਾਂ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ।
ਨਾਂ ਕੀ ਹੈ ਬਾਪੂ ਜੀ, ਕਿੱਥੋਂ ਆਏ ਹੋਏ ਹੋ?
ਮੈਂ ਮਾਸਟਰ ਗੁਰਜੀਤ ਸਿੰਘ, ਰਿਟਾਇਰਡ ਟੀਚਰ ਹਾਂ ਜੀ, ਮੈਂ ਜ਼ਿਲ੍ਹਾ ਗੁਰਦਾਸਪੁਰ ਤੋਂ ਆਇਆ ਜੀ।
ਅੱਛਾ, ਤੇ ਕਿੰਨੇ ਦਿਨ ਹੋ ਗਏ ਬਾਪੂ ਜੀ ਇੱਥੇ ਆਏ ਨੂੰ?
ਮੈਨੂੰ ਪ- ਪਹਿਲਾਂ ਵੀ ਡਿਊਟੀ ਲਾ ਗਿਆ ਆਪਣੀ, ਸਾਡੀ ਦਸ ਦਸ ਦਿਨ ਦੀ ਟਰਨ ਆ। ਮੈਂ ਇੱਕ ਤਰੀਕ ਦਾ ਆਇਆ, ਅੱਜ ਦਸ ਤਰੀਕ ਹੋ ਗਈ ਹੈ ਟਰਨ।
ਤੇ ਪਿੱਛੋਂ ਵਾਢੀ ਬੂਡੀ ਦਾ ਕਿਵੇਂ ਚੱਲ ਰਿਹਾ ਫਿਰ?
ਵਧੀਆ ਚੱਲ ਰਿਹਾ ਜੀ ਵਾਢੀ ਬੂਡੀ ਦਾ। ਅ, ਅਸੀਂ ਮਤਲਬ ਬਣਾ ਲਿਆ ਪ੍ਰੋਗਰਾਮ ਵੀ ਜਦੋਂ ਅਸੀਂ ਆਵਾਂਗੇ ਪਿੰਡ ਚੋਂ ਤੇ ਸਾਡੀ ਕਣਕ ਵੀ ਗੁਆਂਢੀ ਸੁੱਟਣਗੇ, ਸਾਡੀ ਵਾਢੀ 'ਚ ਵੀ ਮਦਦ ਕਰਨਗੇ, ਪਿੰਡ ਵਾਲੇ ਸਾਡੀ ਤੂੜੀ ਵੀ ਬਣਾਉਣਗੇ। ਅਸੀਂ ਇਹ ਸਕੀਮਾਂ ਬਣਾ ਲਈਆਂ ਹੋਈਆਂ ਨੇ।
ਅੱਛਾ, ਵੀ ਜਿਹੜੇ ਮਤਲਬ ਘਰਾਂ ਦੇ ਲੋਕ ਮੋਰਚੇ ਤੇ ਆਏ ਹੋਏ ਨੇ ਤੇ ਉਹਨਾਂ ਘਰਾਂ ਦੇ ਖੇਤੀਬਾੜੀ ਦਾ ਕੰਮ ਪਿੰਡ ਸੰਭੂਗਾ ਰਲ ਰਲ ਮਿਲ ਕੇ, ਇਹ ਪੱਕਾ ਹੋ ਗਿਆ?
ਹਾਂਜੀ, ਪਿੰਡ ਵਾਲੇ ਪਿੰਡ ਵਾਲੇ ਸਾਂਭਣਗੇ। ਪੱਕਾ ਹੋ ਗਿਆ ਜੀ, ਸਾਡਾ ਫੈਸਲਾ ਹੋਇਆ ਹੈ ਜੀ। ਹਾਂ, ਦਿੱਲੀ ਵੇਲੇ ਵੀ ਇਸ ਤਰ੍ਹਾਂ ਹੀ ਕੀਤਾ ਜੀ ਅਸੀਂ।
ਇਹ ਪਿਛਲੀ ਵਾਰ ਵੀ ਦਿੱਲੀ ਵੇਲੇ ਵੀ ਇਦਾਂ ਹੀ ਕੀਤਾ ਸੀ,
ਅ, ਪਿੱਛੋਂ ਕਿਸਾਨ ਵੀਰ ਮਦਦ ਕਰਦੇ ਆ ਵੀ ਉਹ ਮ- ਦੇ- ਕੌਮ ਲਈ, ਆਪਣੀ ਬਰਾਦਰੀ ਲਈ, ਕਿਸਾਨ ਭਾਈਚਾਰੇ ਲਈ ਮੋਰਚੇ ਤੇ ਗਿਆ ਆ ਤੇ ਪਿੱਛੋਂ ਦਾ ਕੰਮ ਕਰਨ ਸੰਭਾਲਣ 'ਚ ਮਦਦ ਕਰਨੀ ਆ ਬਈ।
ਪਰ ਕਹਿੰਦੇ ਹੁੰਦੇ ਕਿ ਕਿਸਾਨ ਐਵੇਂ ਛੇਤੀ ਛੱਡਦਾ ਨਹੀਂ ਫਸਲ, ਕੀ ਜਦੋਂ ਫਸਲ ਨਿਕਲਣੀ ਹੁੰਦੀ ਆ ਵੀ ਉਦੋਂ ਤਾਂ ਮੈਂ ਖੜਨਾ ਹੈ ਵੀ ਇੱਥੇ ਮੰਡੀ ਵੀ ਜਾਣਾ, ਪਰ ਕਿਸੇ ਦੇ ਭਰੋਸੇ ਤੇ ਸਾਰਾ ਕੁਝ ਛੱਡ ਕੇ ਆਉਣਾ ਵਿਸ਼ਵਾਸ ਦੀ ਗੱਲ ਹੈ, ਇਹ ਕਹਿ ਸਕਦੇ ਹਾਂ।
ਨਹੀਂ, ਵਿਸ਼ਵਾਸ ਦੀ ਵੀ ਗੱਲ ਆ, ਬਾਕੀ ਇੱਕ ਇਸੇ ਨਾਲ ਹੀ ਜੁੜਦੀ ਇੱਕ ਸਕੀਮ ਹੋਰ ਆ ਵੀ ਅਸੀਂ ਘਰਾਂ ਤੋਂ ਨਿਕਲ ਆਉਣਾ ਆ ਇਹ ਹੁਣ ਵਾਢੀਆਂ ਵੇਲੇ, ਅ, ਕਣਕਾਂ ਸਾਂਭਣੀਆਂ, ਤੂੜੀਆਂ ਬਣਾਉਣੀਆਂ। ਹੁਣ ਅਸੀਂ ਵੀਹ ਤਰੀਕ ਤੋਂ ਆਪਣੀਆਂ ਬੀਬੀਆਂ ਘਰੋਂ ਵੀ ਭੈਣਾਂ ਨੂੰ, ਬੀਬੀਆਂ ਮਾਵਾਂ ਨੂੰ ਭੇਜ ਰਹੇ ਹਾਂ। ਵੀਹ ਤਰੀਕ ਤੋਂ ਬੀਬੀਆਂ ਦੇ ਵੱਡੇ ਜਥੇ ਇੱਕ ਅਗਵਾਈ ਸੰਭਾਲਣਗੀਆਂ।
ਇੱਥੇ ਆਉਣਗੇ, ਬੀਬੀਆਂ ਸਾਂਭਣਗੀਆਂ ਕਮਾਨ।
ਹਾਂ, ਵੀਹ ਤਰੀਕ, ਹਾਂ, ਬੀਬੀਆਂ ਦੇ ਜਥੇ ਆਉਣਗੇ, ਸਟੇਜ ਵੀ ਸੰਭਾਲਣਗੇ, ਬਾਕੀ ਜ਼ਿੰਮੇਵਾਰੀਆਂ ਵੀ ਸੰਭਾਲਣਗੇ। ਉਹ ਦਸ ਦਿਨ ਦੀ ਵਾਰੀ ਉਹ ਵੀ ਲਾਉਣਗੀਆਂ ਬੀਬੀਆਂ, ਕਿਹੜੀਆਂ ਕਿਸੇ ਤੋਂ ਘੱਟ ਆ। ਹਾਂਜੀ ਜੀ।
ਤੇ ਹੁਣ ਸਰਕਾਰਾਂ ਦਾ ਕੀ ਲੱਗ ਰਿਹਾ ਬਾਪੂ ਜੀ, ਕਿੰਨਾ ਕੁ ਲੰਬਾ ਹੋਰ ਚੱਲ ਸਕਦਾ ਅੰਦੋਲਨ, ਕੀ ਲੱਗਦਾ?
ਵੇਖੋ, ਮ- ਸਰਕਾਰਾਂ ਤੇ ਹੁਣ ਬਹਾਨਾ ਬਣਾ ਸਕਦੀਆਂ ਆ ਵੀ ਇਹ ਇਲੈਕਸ਼ਨ ਆ, ਅ, ਹੁਣ ਚੋਣ ਜਾਬਤਾ ਲੱਗਿਆ ਹੈ, ਸਰਕਾਰਾਂ ਕੋਲੇ ਬਹਾਨਾ ਬੜਾ ਵਧੀਆ ਆ। ਤੇ ਪਰ ਸਾਡੇ ਲਈ ਜਿਹੜਾ ਚੋਣ ਜਾਬਤਾ ਆ ਉਹ ਮੈਂ ਸਮਝਦਾ ਵਰਦਾਨ ਆ। ਇਹ ਸਰਕਾਰਾਂ ਵਾਲੇ ਲੋਕ ਜਿਹੜੇ ਪੰਜ ਸਾਲ ਝੂਠ ਮਾਰ ਕੇ ਕੱਢ ਦਿੰਦੇ ਆ, ਲਾਰੇ ਲਾ ਕੇ ਕੱਢ ਦਿੰਦੇ ਆ, ਹੁਣ ਸਾਡੇ ਬੂਹਿਆਂ ਤੇ ਆਉਣਗੇ ਤੇ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਉੱਥੇ ਕਿਸ- ਕਿਸਾਨੀ ਮੋਰਚੇ ਤੇ ਕਿੰਨਾ ਕੁ ਗਏ ਹੋ, ਕਿਸਾਨੀ ਦਾ ਤੁਸੀਂ ਕਿੰਨਾ ਕੁ ਸਵਾਰਿਆ ਆ, ਨੌਜਵਾਨੀ ਦਾ
ਤਾਂ ਆਲਰੇਡੀ ਹੋ ਰਿਹਾ, ਉਹ ਤਾਂ ਉਹਦਾ ਵਿਰੋਧ ਹੋ ਰਿਹਾ, ਚੱਲ ਰਿਹਾ।
ਹੋ ਰਿਹਾ। ਹਾਂ ਹਾਂ, ਤੁਸੀਂ ਵੇਖਿਆ ਹੀ ਆ ਵੀ ਉਹਨਾਂ ਨੂੰ ਘੇਰਿਆ ਜਾ ਰਿਹਾ, ਉਹਨਾਂ ਨੂੰ ਪੁੱਛਿਆ ਜਾ ਰਿਹਾ। ਤੇ ਜਿਹੜੀ ਸਰਕਾਰਾਂ ਦੀ ਅਹ, ਟਾਲੂ ਨੀਤੀ ਆ ਵੀ ਹੋਰ ਗਾਂਹ ਹੋਰ ਗਾਂਹ, ਕਿੰਨਾ ਕੁ ਚਿਰ ਟਾਲ ਲੈਣਗੇ, ਇਹ ਗੱਲ ਵੱਖਰੀ ਆ। ਜਿਵੇਂ ਦਿੱਲੀ ਮੋਰਚੇ ਤੇ ਮੋਦੀ ਸਰਕਾਰ ਕਾਫੀ ਮੰਗਾਂ ਮੰਨ ਕੇ ਮੁੱਕਰ ਗਈ ਆ, ਤੇ ਇਹ ਇਹਨਾਂ ਦਾ ਪੇਸ਼ਾ ਆ ਲੀਡਰ ਦਾ, ਗੱਲ ਕਰਕੇ ਵਾਅਦਾ ਕਰਕੇ ਮੁੱਕਰ ਜਾਣਾ, ਇਹ ਇਹਨਾਂ ਦਾ ਪੇਸ਼ਾ ਆ ਤੇ ਉਹਦੇ ਤੇ ਅਸੀਂ ਕੋਈ ਇਲਾਜ ਨਹੀਂ ਕਰ ਸਕਦੇ।
ਅਸੀਂ ਆਪਦੀਆਂ ਮੰਗਾਂ ਲੈਣ ਤੱਕ ਡਟੇ ਆ।